ਇਹ ਆਪਣੇ ਮਨ ਦੇ ਮਾਲਕ ਨੇ, ਮਨ ਦੇ ਗੁਲਾਮ ਨਹੀਂ। ਇਹ ਹੁਣ ਮਨ ਜੋ ਕੁਛ ਆਖੇ ਤੇ ਉਹੀ ਕਰੀ ਜਾਣ, ਇਸ ਤਰ੍ਹਾਂ ਨਹੀਂ। ਇਹ ਗੁਲਾਮ ਨਹੀਂ ਨੇ, ਬੱਝੇ ਹੋਏ ਨਹੀਂ ਨੇ, ਮਨੁੱਖ ਗੁਲਾਮ ਹੈ। ਕਿਸੇ ਨੇ ਇੱਕ ਗਾਲ ਕੱਢੀ ਤੇ ਬੰਦਾ ਕ੍ਰੋਧੀ ਹੋ ਗਿਆ, ਤੇ ਇਹਦਾ ਮਤਲਬ ਹੈ ਗੁਲਾਮ ਹਾਂ ਅਸੀਂ, ਕੋਈ ਵੀ ਸਾਨੂੰ ਕ੍ਰੋਧੀ ਕਰ ਸਕਦਾ। ਇੱਕ ਗਾਲ ਕੱਢੇ ਕੋਈ, ਆਪਾਂ ਕ੍ਰੋਧੀ ਹੋ ਗਏ। ਇਹਦਾ ਮਤਲਬ ਹੈ ਸਾਡੀ ਕ੍ਰੋਧੀ ਹੋਣ ਦੀ ਚਾਬੀ ਦੂਜਿਆਂ ਦੇ ਹੱਥ 'ਚ, ਸਾਨੂੰ ਕਿਸੇ ਵਕਤ ਵੀ ਕ੍ਰੋਧੀ ਕਰ ਸਕਦੇ ਨੇ। ਕਿਸੇ ਨੇ ਕੋਈ ਮਾੜਾ ਸ਼ਬਦ ਆਖਿਆ ਤੇ ਆਪਾਂ ਸੋਗ ਦੇ 'ਚ ਪੈ ਗਏ, ਚਿੰਤਾ ਦੇ 'ਚ ਪੈ ਗਏ, ਅਫਸੋਸ ਦੇ 'ਚ ਪੈ ਗਏ, ਸਾਰੀ ਰਾਤ ਨੀਂਦ ਨਹੀਂ ਆਈ ਬਈ ਉਹਨੇ ਮਾੜਾ ਸ਼ਬਦ ਕਿਉਂ ਆਖਿਆ। ਤੇ ਇਹਦਾ ਮਤਲਬ ਕੋਈ ਵੀ ਸਾਨੂੰ ਦੁਖੀ ਕਰ ਸਕਦਾ ਹੈ, ਕੋਈ ਵੀ ਪਰੇਸ਼ਾਨ ਕਰ ਸਕਦਾ ਹੈ ਇੱਕ ਬੋਲ ਬੋਲ ਕੇ। ਇਸ ਤਰ੍ਹਾਂ ਦੇ ਬੰਦਿਆਂ ਨੂੰ ਕਹਿੰਦੇ ਨੇ ਕਿ ਇਹਨਾਂ ਦਾ ਜੀਵਨ ਦੂਜਿਆਂ ਦੇ ਹੱਥ 'ਚ ਹੈ। ਕੋਈ ਵੀ ਬੇਚੈਨ ਕਰ ਸਕਦਾ ਹੈ, ਕੋਈ ਵੀ ਪਰੇਸ਼ਾਨ ਕਰ ਸਕਦਾ ਹੈ, ਕੋਈ ਵੀ ਦੁਖੀ ਕਰ ਸਕਦਾ ਹੈ। ਇਹ ਸੁਆਮੀ ਨਹੀਂ। ਅਸਲੀ ਮਾਲਿਕ ਮਨੁੱਖ ਉਸ ਦਿਨ ਹੁੰਦਾ ਹੈ ਆਪਣੇ ਜੀਵਨ ਦਾ, ਜਿਸ ਦਿਨ ਜਗਤ ਜੀਵਨ ਦਾ ਜੋ ਮਾਲਕ ਉਹ ਸੱਚਾ ਸਾਹਿਬ ਹੈ, ਉਸ ਨਾਲ ਜੁੜਦਾ ਹੈ, ਫਿਰ ਇਹ ਮਾਲਕ ਹੁੰਦਾ ਹੈ। ਕਿਉਂਕਿ ਰਾਜੇ ਦੀ ਔਲਾਦ ਰਾਜਕੁਮਾਰ ਹੁੰਦੀ ਹੈ। ਉਸ ਜਗਤ ਦੇ ਸੁਆਮੀ ਦਾ ਜੋ ਪੁੱਤਰ ਹੈ, ਜੋ ਉਸ ਨਾਲ ਜੁੜ ਗਿਆ ਹੈ, ਆਖਰ ਉਹ ਗੁਲਾਮ ਥੋੜੀ ਹੋਵੇਗਾ, ਉਹ ਵੀ ਮਾਲਕ ਹੋਵੇਗਾ ਆਪਣੀ ਹੋਂਦ ਦਾ। ਤੋ ਇੱਕ ਤੇ ਉਹ ਜੋ ਮਨ ਦੇ ਅਧੀਨ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ, ਗੁਰਮਤਿ ਦੇ ਵਿੱਚ ਉਹਨਾਂ ਵਾਸਤੇ ਸ਼ਬਦ ਹੈ ਮਨਮੁਖ। ਜੋ ਮਨ ਨੇ ਕਹਿਣਾ ਹੈ, ਕਰਨਾ ਹੈ, ਗੁਲਾਮ ਨੇ, ਬੱਝੇ ਹੋਏ ਨੇ। ਤੇ ਮਨ ਦੀ ਇਹ ਹਾਲਤ ਹੈ, ਕਦੀ ਦੁਖੀ ਹੋ ਜਾਂਦਾ ਹੈ, ਕਦੀ ਸੁਖੀ, ਇੱਕ ਰਸਤੇ ਹੈ ਨੇ। ਚਾਰ ਬੰਦੇ ਭਲਾ ਭਲਾ ਆਖਣ ਲੱਗ ਪੈਣ ਤੇ ਬੰਦਾ ਗੁਬਾਰੇ ਦੀ ਤਰ੍ਹਾਂ ਫੁੱਲ ਜਾਂਦਾ ਹੈ, ਤੇ ਚਾਰ ਬੰਦੇ ਬੁਰਾ ਬੁਰਾ ਆਖਣ ਲੱਗ ਪੈਣ ਤੇ ਬੰਦਾ ਢੇਰੀ ਢਾਹ ਕੇ ਬੈਠ ਜਾਂਦਾ ਹੈ। ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਜਗਤ ਬੁਰਾ ਬੁਰਾ ਕਹਿੰਦਾ ਹੈ, ਆਖਣ ਦਿਓ। ਜਗਤ ਭਲਾ ਭਲਾ ਕਹਿੰਦਾ ਹੈ, ਆਖਣ ਦਿਓ। ਕੋਈ ਭਲਾ ਭਲਾ ਕਹਿੰਦਾ ਅਸੀਂ ਕੋਈ ਫੁੱਲ ਜਾਣਾ, ਉਹਦੇ ਭਲਾ ਭਲਾ ਆਖਣ ਨਾਲ ਕੋਈ ਅਸੀਂ ਭਲੇ ਹਾਂ। ਤੇ ਜੇ ਕੋਈ ਬੁਰਾ ਬੁਰਾ ਆਖਦਾ ਹੈ ਤੇ ਸਾਡੇ ਬਾਰੇ ਕਿਸੇ ਨੂੰ ਫੈਸਲਾ ਕਰਨ ਦਾ ਕੀ ਹੱਕ ਹੈ? ਅਸੀਂ ਆਪਣਾ ਫੈਸਲਾ ਆਪ ਕਰਨਾ ਹੈ। ਤੂੰ ਖੁਦ ਬਾ ਮੁਨਸਫ ਸ਼ੁੱਧ। ਸ਼ੇਖ ਸਾਦੀ ਕਹਿੰਦੇ ਤੂੰ ਆਪਣਾ ਫੈਸਲਾ ਆਪ ਕਰਕੇ ਤੂੰ ਕੀ ਹੈ? ਤੂੰ ਦੂਜਿਆਂ ਤੋਂ ਕਿਉਂ ਫੈਸਲੇ ਕਰਾਨਾ ਕਿ ਤੂੰ ਕੀ ਹੈ?
ਹਰ ਬੰਦਾ ਦੂਜੇ ਤੀਜਿਆਂ ਤੋਂ ਫੈਸਲੇ ਕਰਾਂਦਾ ਆਪਣੀ ਜ਼ਿੰਦਗੀ ਬਾਰੇ ਕਿ ਮੈਂ ਕੀ ਹਾਂ, ਮੈਂ ਭਗਤ ਹਾਂ ਕਿ ਨਹੀਂ, ਮੈਂ ਦਾਨੀ ਗਿਆਨੀ ਹੈਗਾ ਕਿ ਨਹੀਂ, ਮੈਂ ਸ਼ਰੀਫ ਹੈਗਾ, ਮੈਂ ਚੰਗੀ ਸੇਵਾ ਕੀਤੀ ਹੈ ਕਿ ਨਹੀਂ, ਹੁਣ ਲੋਕੀ ਕੀ ਆਖਦੇ ਨੇ। ਤੇ ਇਹਦਾ ਮਤਲਬ ਹੈ ਤੂੰ ਲੋਕਾਂ ਦਾ ਗੁਲਾਮ ਹੈ। ਅਜੇ ਇਸਨੇ ਧਾਰਮਿਕ ਮਰਿਆਦਾ ਨੂੰ ਨਹੀਂ ਜਾਣਿਆ, ਨਹੀਂ ਸਮਝਿਆ। ਲੋਕੀ ਕੀ ਆਖਣਗੇ, ਜਗਤ ਕੀ ਆਖੇਗਾ, ਅਗਰ ਇਸ ਤਰੀਕੇ ਨਾਲ ਬ੍ਰਹਮ ਗਿਆਨੀ ਸੋਚਣ ਲੱਗ ਪੈਣ ਤਾਂ ਭਗਤ ਬ੍ਰਹਮ ਗਿਆਨੀ ਜਗਤ ਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਉਹ ਤੇ ਸਾਫ਼ ਇਸ ਢੰਗ ਨਾਲ ਜੀਂਦੇ ਨੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ, ਕਿਉਂਕਿ ਆਪਣੇ ਮਾਲਕ ਨੇ, ਆਪਣੇ ਸੁਆਮੀ ਨੇ। ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਹੋਵੇਗਾ ਜੋ ਆਪਣੇ ਜੀਵਨ ਦਾ ਮਾਲਕ ਹੋਵੇ। ਕਹਿ ਦਿੰਦਾ ਹੈ ਮੈਂ ਮਕਾਨ ਦਾ ਮਾਲਕ ਹਾਂ, ਧਨ ਦਾ ਮਾਲਕ ਹਾਂ, ਪਰਿਵਾਰ ਦਾ ਮਾਲਕ ਹਾਂ, ਸਾਜ਼ੋ ਸਮਾਨ ਦਾ ਮਾਲਕ ਹਾਂ। ਪਰ ਕਮਾਲ ਦੀ ਗੱਲ, ਇਸ ਦੀ ਮਲਕੀਅਤ ਨੂੰ ਦੇਖ ਕੇ ਹੈਰਾਨਗੀ ਆਉਂਦੀ, ਜਿਹੜਾ ਜੀਵਨ ਤੇਰੇ ਕੋਲ ਹੈ ਇਸ ਦਾ ਤੂੰ ਮਾਲਕ ਨਹੀਂ, ਗੁਲਾਮ ਹੈ। ਮਨ ਤੇਰੇ ਕੋਲ ਬੜੇ ਬੜੇ ਅਨਰਥ ਕਰਾ ਲੈਂਦਾ ਹੈ। ਜਦ ਬੰਦਾ ਕੋਈ ਪਸ਼ਚਾਤਾਪ ਦੇ ਵਿੱਚ ਬੈਠਾ ਹੋਵੇ, ਪਸ਼ਚਾਤਾਪ ਕਰ ਰਿਹਾ ਹੋਵੇ, ਇਹਦਾ ਮਤਲਬ ਹੈ ਕਿ ਪਸ਼ਚਾਤਾਪ ਉਹ ਇਸ ਵਾਸਤੇ ਕਰ ਰਿਹਾ ਕਿ ਮੈਂ ਕਰਨਾ ਨਹੀਂ ਸੀ, ਮੇਰੇ ਕੋਲ ਹੋ ਗਿਆ, ਕਿਉਂ ਹੋ ਗਿਆ? ਇਹ ਮੈਂ ਬੋਲਣਾ ਨਹੀਂ ਸੀ, ਬੋਲਿਆ ਗਿਆ। ਇਹ ਮੈਂ ਕਰਨਾ ਨਹੀਂ ਸੀ, ਹੋ ਗਿਆ। ਤੇ ਇਹਦਾ ਮਤਲਬ ਤੂੰ ਆਪਣੀ ਕ੍ਰਿਤ ਦਾ ਮਾਲਕ ਨਹੀਂ ਹੈ, ਤੂੰ ਆਪਣੇ ਬੋਲ ਚਾਲ ਦਾ ਵੀ ਮਾਲਕ ਨਹੀਂ ਹੈ। ਬਈ ਮੈਂ ਕਹਿਣਾ ਨਹੀਂ ਸੀ, ਕਹਿ ਗਿਆ, ਮੈਂ ਕਰਨਾ ਨਹੀਂ ਸੀ, ਕਰ ਗਿਆ। ਕ੍ਰੋਧ ਤੋਂ ਬਾਅਦ ਤੇ ਅਕਸਰ ਬੰਦੇ ਕੋਲ ਸਿਵਾਏ ਪਸ਼ਚਾਤਾਪ ਦੇ ਹੋਰ ਕੁਝ ਨਹੀਂ ਹੁੰਦਾ। ਤੇ ਪਸ਼ਚਾਤਾਪ ਇਸ ਗੱਲ ਦਾ ਸਬੂਤ ਹੈ ਕਿ ਮਨੁੱਖ ਆਪਣੀ ਹੋਂਦ ਦਾ, ਆਪਣੇ ਜੀਵਨ ਦਾ ਮਾਲਕ ਨਹੀਂ ਹੈ, ਗੁਲਾਮ ਹੈ। ਧਰਮ ਦਾ ਸਭ ਤੋਂ ਵੱਡਾ ਫਲ ਵੀ ਮੰਨਿਆ ਗਿਆ ਹੈ ਮੋਕਸ਼, ਮੁਕਤੀ। ਮੁਕਤੀ ਦਾ ਮਤਲਬ ਕੀ? ਆਜ਼ਾਦੀ, ਕੋਈ ਬੰਧਨ ਨਹੀਂ। ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ, ਉਹ ਬੰਧਨ ਤੋੜ ਦਿੰਦਾ ਹੈ। ਤੇ ਮੁਕਤ ਕੌਣ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਬੰਧਨ ਤੋਰੇ ਹੋਵੇ ਮੁਕਤ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਬੰਧਨਾਂ ਤੋਂ ਤੋੜ ਦਿੰਦਾ ਹੈ, ਮੁਕਤ ਹੋ ਜਾਂਦਾ ਹੈ। ਤੇ ਬੰਧਨ ਕੀ ਨੇ? ਬੰਧਨ ਔਗਣ ਜੇਤੜੇ ਤੇਤੜੇ ਗਲੀ ਜ਼ੰਜੀਰ। ਕਈ ਦਫਾ ਮਨੁੱਖ ਬੜੀ ਮੁਸ਼ਕਿਲ ਨਾਲ ਇੱਕ ਜ਼ੰਜੀਰ ਨੂੰ ਤੋੜਦਾ ਹੈ ਤੇ 10 ਜ਼ੰਜੀਰਾਂ ਹੋਰ ਗਲ ਵਿੱਚ ਪਾ ਲੈਂਦਾ ਹੈ। ਇੱਕ ਕੜੀ ਨੂੰ ਤੋੜਦਾ ਹੈ ਬੜੀ ਮੁਸ਼ਕਿਲ ਨਾਲ, ਇੱਕ ਹੱਥ ਕੜੀ ਨੂੰ, ਤੇ 10 ਹੋਰ ਪਾ ਲੈਂਦਾ ਹੈ। ਔਗਣਾਂ ਦੀਆਂ ਫਾਈਆਂ, ਔਗਣਾਂ ਦੀਆਂ ਜ਼ੰਜੀਰਾਂ ਰੋਜ਼-ਰੋਜ਼ ਮਨੁੱਖ ਦੀਆਂ ਵੱਧਦੀਆਂ ਨੇ, ਘਟਦੀਆਂ ਨੇ।
ਔਰ ਐਸਾ ਨਹੀਂ ਹੈ ਕਿ ਤੋੜਦਾ ਨਹੀਂ ਹੈ, ਕਿਧਰੇ ਇੱਕ ਅੱਧ ਜ਼ੰਜੀਰ ਨੂੰ ਤੋੜਦਾ, 10 ਪਾ ਲੈਂਦਾ। ਇੱਕ ਕਿਧਰੇ ਬੜੀ ਮੁਸ਼ਕਿਲ ਨਾਲ ਗੁਰਦੁਆਰੇ ਆ ਕੇ ਕੋਈ ਇੱਕ ਅੱਧ ਕੰਮ ਚੰਗਾ ਕੀਤਾ ਤੇ ਦਿਨ ਭਰ ਦੇ ਵਿੱਚ 10-20 ਮਾੜੇ ਕਰ ਛੱਡੇ। ਇੱਕ ਕੜੀ ਤੋੜੀ ਹੈ, 10 ਕੜੀਆਂ ਹੱਥ 'ਚ ਪਾ ਲਈਆਂ। ਨਾਨਕ ਔਗਣ ਜੇਤੜੇ। ਤੇ ਔਗਣ ਪਤਾ ਕਿੰਨੇ ਕਿੰਨੇ ਬੰਦੇ ਦੇ? ਮਹਾਰਾਜ ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ। ਐਨੇ ਔਗਣ ਨੇ, ਇੰਨੀਆਂ ਫਾਹੀਆਂ ਨੇ, ਇੰਨੀਆਂ ਜ਼ੰਜੀਰਾਂ ਨੇ। ਤੇ ਜਿਹੜਾ ਇਤਨੀਆਂ ਜ਼ੰਜੀਰਾਂ ਦੇ ਵਿੱਚ ਜਕੜਿਆ ਹੋਵੇ ਮਾਲਕ ਥੋੜੀ ਹੈ, ਉਹ ਮਾਲਕ ਨਹੀਂ ਹੈ। ਮਾਲਕ ਕੌਣ ਹੈ? ਸਾਹਿਬ ਕਹਿੰਦੇ ਨੇ ਸਾਚਾ ਸਾਹਿਬ। ਉਹ ਜੋ ਸੱਚ ਹੈ, ਉਹ ਜੋ ਸਾਚਾ ਹੈ, ਉਹ ਮਾਲਕ ਵੀ ਹੈ ਜਗਤ ਦਾ, ਕ੍ਰਿਤ ਦਾ ਆਪਣਾ। ਅਸੀਂ ਜਿਸ ਮਕਾਨ ਨੂੰ ਕਈ ਦਫਾ ਜਿਸ ਜ਼ਮੀਨ ਨੂੰ ਕਹਿ ਦਿੰਦੇ ਹਾਂ ਸਾਡੀ ਮਲਕੀਅਤ ਹੈ, ਗੁਲਾਮ ਹੈ ਸਾਡੀ, ਅਸੀਂ ਇਸ ਦੇ ਮਾਲਕ ਹਾਂ। ਜਿਸ ਚੀਜ਼ ਨੂੰ ਅਸੀਂ ਕਹਿ ਦਈਏ ਨਾ ਅਸੀਂ ਇਸ ਦੇ ਮਾਲਕ ਹਾਂ, ਦੂਜੀ ਚੀਜ਼ ਆਪੇ ਗੁਲਾਮ ਹੋ ਜਾਂਦੀ ਹੈ। ਅਸੀਂ ਮਾਲਕ ਹਾਂ। ਤੇ ਪੁਰਖਾ ਇੱਥੇ ਤੇ ਤੇਰੇ ਜੈਸੇ ਮਾਲਕ ਪਤਾ ਨਹੀਂ ਪਹਿਲੇ ਕਿਤਨੇ ਹੋ ਚੁੱਕੇ ਨੇ। ਜਿਸ ਜ਼ਮੀਨ ਦਾ ਤੂੰ ਅੱਜ ਮਾਲਕ ਹੈ, ਤੈਥੋਂ ਪਹਿਲੇ ਕੋਈ ਹੋਰ ਸੀ, ਉਸ ਤੋਂ ਪਹਿਲੇ ਕੋਈ ਹੋਰ ਸੀ, ਤੈਥੋਂ ਬਾਅਦ ਕੋਈ ਹੋਰ ਹੋਵੇਗਾ। ਜ਼ਮੀਨ ਬਣੀ ਹੋਈ ਹੈ, ਮਾਲਕ ਬਦਲਦੇ ਗਏ। ਤੇ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਗੁਲਾਮ ਬਦਲ ਗਏ, ਮਾਲਕ ਤੇ ਆਪਣੀ ਥਾਂ ਤੇ ਮੌਜੂਦ ਹੈ। ਦੇਖੋ, ਮਕਾਨ ਨੂੰ ਅੱਗ ਲੱਗ ਜਾਏ, ਦੀਵਾਲੀਆ ਹੋ ਜਾਏ, ਬੰਦੇ ਦਾ ਧਨ ਨਾਸ ਹੋ ਜਾਏ, ਜਾਂ ਬੰਦੇ ਕੋਲ ਧਨ ਚਲਾ ਜਾਏ ਤੇ ਧਨ ਨਹੀਂ ਰੋਂਦਾ, ਬੰਦਾ ਰੋਂਦਾ। ਧਨ ਚਲਾ ਗਿਆ, ਕੋਈ ਧਨ ਥੋੜੀ ਰੋਂਦਾ ਹੈ, ਮਕਾਨ ਥੋੜੀ ਰੋਵੇਗਾ, ਮਨੁੱਖ ਰੋਵੇਗਾ। ਇਸ ਨੂੰ ਭਗਤ ਕਬੀਰ ਨੇ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ। ਖਸਮ ਮਰੇ ਤੋ ਨਾਰ ਨ ਰੋਵੇ, ਉਸ ਰਖਵਾਰੋ ਔਰ ਹੀ ਹੋਵੇ। ਬੜਾ ਸੋਹਣਾ ਰੂਪ ਭਗਤ ਕਬੀਰ ਨੇ ਦੱਸਿਆ। ਖਸਮ ਮਰੇ, ਧਨ ਸੰਪਦਾ ਦਾ ਕੋਈ ਮਾਲਕ ਅਖਵਾਣ ਵਾਲਾ ਜੇ ਮਰ ਗਿਆ, ਮਕਾਨ ਦਾ ਮਾਲਕ, ਧਨ ਦਾ ਮਾਲਕ, ਸੰਪਦਾ ਦਾ ਮਾਲਕ, ਤੋ ਧਨ ਸੰਪਦਾ ਰੋਂਦੀ ਨਹੀਂ, ਮਾਇਆ ਨਹੀਂ ਰੋਂਦੀ। ਵੀ ਖਸਮ ਮਰ ਗਿਆ, ਮਾਲਕ ਮਰ ਗਿਆ ਤੇ ਰੋਣਾ ਚਾਹੀਦਾ ਉਹਨੂੰ, ਨਹੀਂ ਰੋਂਦੀ। ਕਿਉਂ? ਉਸ ਰਖਵਾਰੋ ਔਰੋ ਹੀ ਹੋਵੇ, ਉਹਦਾ ਹੋਰ ਕੋਈ ਰਖਵਾਲਾ ਬਣ ਜਾਂਦਾ ਹੈ। ਪਿਓ ਮਰ ਗਿਆ, ਪੁੱਤਰ ਰਖਵਾਲਾ ਬਣ ਜਾਂਦਾ, ਪੋਤਰਾ ਰਖਵਾਲਾ ਬਣ ਜਾਂਦਾ, ਲਾਵਾਰਿਸ ਹੈ, ਗੌਰਮੈਂਟ ਰਖਵਾਲੀ ਬਣ ਜਾਂਦੀ ਹੈ, ਕੋਈ ਨਾ ਕੋਈ ਬਣ ਜਾਂਦਾ ਹੈ। ਇਸ ਵਾਸਤੇ ਕੁਛ ਵਿਚਾਰਕ ਸੰਪਦਾ ਨੂੰ, ਮਾਇਆ ਨੂੰ ਸਦੀਵੀ ਸੁਹਾਗਣ ਕਹਿੰਦੇ ਨੇ। ਇਹਦਾ ਕੋਈ ਨਾ ਕੋਈ ਮਾਲਕ ਹੋਣ ਦਾ ਦਾਅਵਾ ਕਰਦਾ ਹੀ ਹੈ।
ਪਰ ਖਸਮ ਮਰੇ ਤੋ ਨਾਰ ਨਾ ਰੋਵੇ। ਮਾਲਕ ਮਰ ਗਿਆ ਹੈ, ਇਹ ਨਾਰੀ ਰੋਂਦੀ ਨਹੀਂ, ਭਾਵ ਧਨ ਸੰਪਦਾ ਰੋਂਦੀ ਨਹੀਂ ਵੀ ਮੇਰਾ ਮਾਲਕ ਚਲਾ ਗਿਆ। ਇਹਦਾ ਮਤਲਬ ਹੈ ਕੋਈ ਮਾਲਕ ਨਾਲ ਸੰਬੰਧ ਨਹੀਂ ਸੀ ਤੇ ਅਸਲੀ ਉਹ ਮਾਲਕ ਹੈ ਵੀ ਨਹੀਂ ਸੀ। ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰ ਹੀ ਹੋਵੇ। ਰਖਵਾਰੇ ਕਾ ਹੋਏ ਬਿਨਾਸ਼, ਆਗੇ ਨਰਕ ਇਹਾਂ ਭੋਗ ਬਿਲਾਸ। ਜਿਹੜਾ ਦੂਜਾ ਰਖਵਾਲਾ ਹੁੰਦਾ ਉਹ ਵੀ ਨਾਸ ਹੋ ਜਾਂਦਾ ਹੈ, ਉਹ ਵੀ ਨਹੀਂ ਰਹਿੰਦਾ। ਫਿਰ ਮਾਇਆ ਦੇ ਧਨ ਸੰਪਦਾ ਦੇ ਤਿੰਨ ਰੂਪ ਕਬੀਰ ਨੇ ਬਿਆਨ ਕਰ ਦਿੱਤੇ। ਸੁਹਾਗਨ ਕਿਰਪਨ ਕੀ ਪੂਤੀ, ਸੇਵਕ ਤਜ ਜਗਤ ਸਿਉ ਸੂਤੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ ਭਗਤ ਕਬੀਰ ਦੇ। ਕਬੀਰ ਕਹਿੰਦੇ ਨੇ ਜਿਹੜੀ ਧਨ ਸੰਪਦਾ ਹੈ ਨਾ, ਇਹ ਸ਼ੂਮ ਦੀ ਤੇ ਧੀ ਹੈ ਤੇ ਭਗਤਾਂ ਦੀ ਦਾਸੀ ਹੈ, ਸੰਸਾਰੀਆਂ ਦੀ ਇਸਤਰੀ ਹੈ। ਇਹਦੇ ਤਿੰਨ ਰੂਪ ਬਿਆਨ ਕੀਤੇ ਭਗਤ ਕਬੀਰ ਨੇ। ਲੇਕਿਨ ਹਕੀਕਤ ਇਹ ਹੈ ਮਾਲਕ ਕੋਈ ਵੀ ਨਹੀਂ, ਨਾ ਮਨੁੱਖ ਆਪਣੇ ਮਨ ਦਾ ਮਾਲਕ, ਨਾ ਆਪਣੇ ਤਨ ਦਾ ਮਾਲਕ। ਜਿਸ ਦਿਨ ਉਸ ਪਰਮ ਮਾਲਕ ਨਾਲ ਮਨੁੱਖ ਦਾ ਸੰਬੰਧ ਜੁੜਦਾ ਹੈ, ਸਾਡੇ ਦੇਸ਼ ਵਿੱਚ ਇਸ ਤਰ੍ਹਾਂ ਦੇ ਸਾਧੂ ਸੰਤਾਂ ਨੂੰ ਇਸ ਸ਼ਬਦ ਨਾਲ ਨਿਵਾਜਿਆ ਗਿਆ, ਇਹ ਸੁਆਮੀ ਹੈ, ਇਹ ਆਪਣੇ ਆਪ ਦਾ ਮਾਲਕ ਹੈ। ਇਹਨੂੰ ਕੋਈ ਰੁਲਾਣਾ ਚਾਹੇ ਤੇ ਰੁਲਾ ਨਹੀਂ ਸਕਦਾ, ਇਹਨੂੰ ਕੋਈ ਪਰੇਸ਼ਾਨ ਕਰਨਾ ਚਾਹੇ ਤਾਂ ਪਰੇਸ਼ਾਨ ਨਹੀਂ ਕਰ ਸਕਦਾ। ਸੁਆਮੀ ਆਪਣੇ ਆਪ ਦੇ ਮਾਲਕ ਨੇ। ਤੱਤੀ ਤਵੀ ਤੇ ਵੀ ਬਿਠਾ ਦਿੱਤਾ ਹੈ ਵਕਤ ਦੀ ਹਕੂਮਤ ਨੇ ਤੇ ਜ਼ਾਲਮਾਂ ਨੇ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮੁਸਕਰਾਹਟ ਦੇ ਵਿੱਚ ਕੋਈ ਫਰਕ ਨਹੀਂ ਪਿਆ। ਸੁਆਮੀ ਨੇ, ਮਾਲਕ ਨੇ ਆਪਣੇ ਆਪ ਦੇ। ਗੁਲਾਮ ਤੇ ਨਿੱਕੀ ਜਿਹੀਆਂ ਗੱਲ ਦੇ ਉੱਤੇ ਰੋ ਉੱਠੇਗਾ, ਪਿੱਟ ਉੱਠੇਗਾ।